ਲਓ ਜੀ, ਪਿੱਦੂਗੁਰਾਲਾ ਤੋਂ ਹੈਦਰਾਬਾਦ ਵਾਲੇ ਰੋਡ ਤੇ ਆ ਚੜੇ। ਇਹ ਸਿੱਧਾ ਰੋਡ ਆ, ਵੱਡਾ ਰੋਡ ਆ। 214 ਕਿਲੋਮੀਟਰ ਹੈਦਰਾਬਾਦ, ਨਾਲਾਗੋਂਡਾ 115। ਚਲੋ ਇਹੋ ਜਿਹੇ ਰੋਡ ਤੇ ਹੋਵੇ ਗੱਡੀ, ਟੋਲ ਦੇਣਾ ਵੀ ਨਹੀਂ ਦੁਖਦਾ। ਵੈਸੇ ਤਾਂ ਆਪਾਂ ਟੋਲ ਦੀ ਤਕਲੀਫ ਮੰਨਦੇ ਹੁੰਦੇ ਆ, ਪਰ ਜਦੋਂ ਜਿਹੜਾ ਰਾਹ ਪਿੱਛੇ ਕੱਢ ਕੇ ਆਏ ਆ, ਉਹੇ ਜਿਹੇ ਰਾਹ 'ਚੋਂ ਬੰਦਾ ਕਹਿੰਦਾ ਹੁੰਦਾ ਯਾਰ ਇਦੋਂ ਤਾਂ ਟੋਲ ਹੀ ਲਾ ਲੈਂਦੇ। ਹੋਰ ਖੱਡਿਆਂ ਨੇ ਐਸੀ ਕੀ ਤੈਸੀ ਕਰਦੀ ਆ। ਨਾਲੇ ਹਾਈਟ ਕਰਕੇ ਥੋੜਾ ਜਿਹਾ ਹਲੇ ਤੁਰਦੇ ਤੁਰਦੇ ਹਨਾ, ਹੌਲੀ ਹੌਲੀ ਮਾਲ ਸੈੱਟ ਆਉਣ ਨੂੰ 100-200 ਕਿਲੋਮੀਟਰ ਲੱਗ ਜਾਂਦੇ ਆ। ਤੇ ਚਲੋ ਬਾਕੀ ਆ ਗਾਹਾਂ ਰਾਹ ਪਾੜਦਾ, ਮੈਂ ਮੈਪ ਦੇਖਣਾ ਫੇਰ ਗੱਲ। ਬਾਈਪਾਸ ਬੰਦ ਆ ਜੀ ਤੇ ਸ਼ਹਿਰ ਦੇ ਵਿੱਚ ਦੀ ਲੰਘਣਾ ਪੈਣਾ। ਵੈਸੇ ਤਾਂ ਰਾਤ ਦਾ 12 ਦਾ ਟਾਈਮ ਹੋ ਗਿਆ, ਤਕਰੀਬਨ 11:40 ਹੋ ਗਿਆ। ਇਸ ਵੇਲੇ ਤਾਂ ਸ਼ਹਿਰ 'ਚ ਸੁੱਖ ਸ਼ਾਂਤੀ, ਖਾਲੀ ਹੁੰਦੇ ਆ ਰੋਡ। ਤੇ ਚਲੋ ਜਾਣੀ ਹੁਣ ਰੋਡ ਆਪਾਂ ਵੱਡੇ ਚੜ੍ਹ ਗਏ ਆ ਤੇ ਬਾਈਪਾਸ ਬੰਦ ਆ ਜਾਂ ਤਾਂ ਕੰਮ ਕੁੰਮ ਚੱਲਦਾ ਹੋਊਗਾ। ਗੂਗਲ ਮੈਪ ਵੀ ਦਿਖਾ ਰਿਹਾ ਸੀ ਰੋਡ ਕਲੋਜ਼ਰ ਕਾਫੀ ਟਾਈਮ। ਲਓ ਜੀ, ਪਿੱਦੂ ਗਰਾਲਾ ਤੋਂ ਬਾਅਦ ਬਾਹਮਣਾ ਪੱਲੀ ਲੰਘ ਕੇ ਇੱਕ ਤੁਮਾਲਾ ਚੇਰੂ ਟੋਲ ਪਲਾਜ਼ਾ ਆਉਂਦਾ। ਉਹ ਟੋਲ ਪਲਾਜ਼ੇ ਤੇ ਭਾਈ ਗੇਮ ਪੈਂਦੀ ਆ ਤਕੜੀ। ਉਧਰੋਂ ਆਉਂਦਿਆਂ ਨੂੰ ਟੋਲ ਦੇ ਪਰਲੇ ਪਾਸੇ, ਜਾਣੀ ਜਿੱਧਰੋਂ ਆ ਰਹੇ ਆ ਉਧਰ ਗੱਡੀ ਘੇਰਦੇ ਆ, ਟੈਕਸ ਵਾਲੇ ਖੜੇ ਆ, ਬਿਲਟੀਆਂ ਚੈੱਕ ਹੁੰਦੀਆਂ ਨੇ, ਵੇਟ ਚੈੱਕ ਹੁੰਦਾ। ਤੁਸੀਂ ਪਰਚੀ ਕਟਾ ਕੇ ਅੱਗੇ ਟੱਪਦੇ ਹੋ, ਨਾਲ ਹੀ ਆਰਟੀਓ ਖੜਾ। ਫਿਰ ਉਹ ਟੈਕਸ ਵਾਲੇ ਤਾਂ ਚਲੋ ਸਹੀ ਗੱਡੀ ਦੇਖ ਕੇ ਵਜਨ ਜਾਂ ਹਾਈਟ ਦਾ ਤਾਂ ਬਾਹਲਾ ਕੁਛ ਨਹੀਂ ਕਹਿੰਦੇ, ਉਹ ਵਜਨ ਦੇਖ ਕੇ ਮਾਲ ਪੁੱਛ ਕੇ ਤੋਰਤਾ ਉਹਨਾਂ ਨੇ। ਹਾਈਟ ਵਾਲਿਆਂ ਦਾ ਕੁਛ ਨਹੀਂ ਕਿਹਾ, ਵਜਨ ਵਾਲਿਆਂ ਦਾ ਪੰਗਾ ਅੜਿਆ ਹੋਇਆ ਸੀ ਉਹ। ਤੇ ਟੋਲ ਟੱਪ ਕੇ ਆਰਟੀਓ ਖੜਾ ਮਹਾਰਾਜ, ਹਾਈਟ ਦੀ ਐਂਟਰੀ ਠੋਕ ਕੇ ਆ, ਓਵਰਲੋਡ ਦੀ ਐਂਟਰੀ ਠੋਕ ਕੇ ਆ, ਨਹੀਂ ਚਲਾਨ ਹੁੰਦੇ ਆ। ਸੋ ਇਹ ਚੀਜ਼ ਤੋਂ ਚੁਕੰਨੇ ਰਹਿਣਾ ਜਿਹਨੇ ਵੀ ਇੱਧਰੋਂ ਆਉਣਾ। ਜਾਣੀ ਪਿੱਦੂ ਲੰਘ ਕੇ ਫਿਰ ਬਾਹਮਣਾ ਪੱਲੀ ਆਉਂਦਾ, ਉਹ ਤੋਂ ਬਾਅਦ ਆਉਂਦਾ ਟੋਲੂ ਮਚੇਰੂ, ਪਤਾ ਨਹੀਂ ਇਦਾਂ ਦਾ ਕੁਛ ਆ। ਮੈਂ ਵੀਡੀਓ ਦੇ ਵਿੱਚ ਥੱਲੇ ਉਹਦੇ ਸਹੀ ਸਪੈਲਿੰਗ ਲਿਖ ਦੂੰਗਾ। ਉੱਥੇ ਟੋਲ ਪਲਾਜ਼ਾ, ਉੱਥੇ ਆਰਟੀਓ ਤੇ ਟੈਕਸ ਦੋਨੇ ਹੀ ਖੜਦੇ। ਜੀ ਆਹ ਆ ਗਿਆ ਕ੍ਰਿਸ਼ਨਾ ਰਿਵਰ। 1:15 ਹੋ ਗਿਆ ਰਾਤ ਦਾ। ਲਾਈਟਾਂ ਮਹਾਰਾਜ ਸਾਡੀਆਂ ਤਾਰਾਂ ਤੂਰਾਂ ਪਤਾ ਨਹੀਂ ਕੀ ਚੱਕਰ ਹੋਇਆ ਇਸ ਵਾਰ। ਕੱਲ ਨਾ ਅਸਲ 'ਚ ਜਦੋਂ ਉੱਥੇ ਧੁਸੀ ਸੀ ਗੱਡੀ, ਟੋ ਕਰੀ ਸੀ, ਇੱਕ ਲਾਈਟ ਵੱਡਾ ਕੌਲਾ ਟੁੱਟ ਗਿਆ। ਉਹ ਤੋਂ ਬਾਅਦ ਨਾਲ ਦੀਆਂ ਲਾਈਟਾਂ ਕਦੇ ਕਦੇ ਨਾ ਝਪਕਣ ਲੱਗ ਜਾਂਦੀਆਂ ਨੇ, ਤਾਂ ਝਪਕਦੀਆਂ ਨੇ। ਆਹ ਕ੍ਰਿਸ਼ਨਾ ਰਿਵਰ ਤੇ ਆ ਕੇ ਹੱਦਬੰਦੀ ਆ ਦੋਨੇ ਸਟੇਟਾਂ ਦੀ। ਵੀਡੀਓ ਆਪਾਂ ਸ਼ੁਰੂ ਇਹ ਆਂਧਰਾ ਪ੍ਰਦੇਸ਼ 'ਚ ਕਰੀ ਸੀ, ਆ ਹੁਣ ਖਤਮ ਕਰ ਰਿਹਾ ਮੈਂ ਤੇਲੰਗਾਨਾ 'ਚ। ਉਹ ਰਾਤ ਦਾ 1:30 ਵੱਜ ਗਿਆ, ਡੇਮੀ ਚਰੱਲਾ ਤੋਂ ਅੱਗੇ ਵੱਡਾ ਪੱਲੀ ਖੜੇ ਆ। Good morning. ਵੱਜ ਗਏ ਆ ਜੀ ਸਵੇਰ ਦੇ 5 ਤੇ ਅਸੀਂ ਨਲਗੋਂਡਾ ਪਾਰ ਕਰਕੇ ਯੇਲਾਰੈੱਡੀ ਗੁੱਡਾ ਨਰਕਟ ਪਿੱਲੇ ਆ ਗਏ ਆ। ਹੁਣ ਕਹੋਗੇ ਵੀ ਨੌ ਕਿਹੋ ਜਿਹੇ ਆ, ਇੱਧਰ ਨੌ ਹੀ ਇਹੋ ਜਿਹੇ ਆ। ਨਲਗੋਂਡਾ ਪਾਰ ਕਰਿਆ, ਯੇਲਾਰੈੱਡੀ ਗੁੱਡਾ ਇਹ ਵੀ ਪਾਰ ਕਰਿਆ, ਹੁਣ ਨਰਕਟ ਪਿੱਲੇ ਇੱਥੇ ਖੜੇ ਆ। ਇੱਥੇ ਟੀ ਪੁਆਇੰਟ ਬਣਦਾ, ਇੱਥੋਂ ਵਿਜੇਵਾੜਾ ਹੈਦਰਾਬਾਦ ਹਾਈਵੇ ਦੇ ਉੱਤੇ ਚੜ੍ਹਨਾ। ਬਾਕੀ ਤੁਹਾਨੂੰ ਦਿਖਾਉਣੇ ਆ ਵੀਡੀਓ। ਹਾਈਵੇ ਦਿਖੂਗਾ ਨਰਕਤ ਪੱਲੇ, ਤੇ ਇੱਥੋਂ ਆਪਾਂ ਖੱਬੇ ਹੋ ਕੇ ਹਾਈਵੇ ਦੇ ਉੱਤੇ ਚੜ੍ਹ ਜਾਣਾ ਹੈਦਰਾਬਾਦ ਵਿਜੇਵਾੜਾ। ਨਿੱਕੇ ਕਿਹੜੇ ਸ਼ਹਿਰ ਆ ਗਏ?
ਇਹ ਹੈਗਾ ਜੀ ਨਰਕਿਤ ਪੱਲੀ,
ਪਿਛਲਾ ਕਿਹੜਾ ਲੰਘ ਕੇ ਆਏ ਆ?
ਚੀਰ ਪੱਲੀ।
ਚੀਰਪੱਲੀ। ਵੱਜ ਗਿਆ 5:45 ਤੇ ਆਪਾਂ ਚਿਤਿਆਲਾ ਪਾਰ ਕਰ ਲਿਆ। ਹੈਦਰਾਬਾਦ ਦਾ ਬਾਈਪਾਸ ਰਹਿ ਗਿਆ 45 ਕਿਲੋਮੀਟਰ। ਉਮੀਦ ਆ ਘੰਟੇ ਕੁ ਦੇ ਵਿੱਚ ਬਾਈਪਾਸ ਪਹੁੰਚ ਜਾਂਗੇ। ਕੋਸ਼ਿਸ਼ ਆ ਵੀ ਸਾਰੇ ਸਾਰੇ ਹੈਦਰਾਬਾਦ ਪਾਰ ਕਰ ਲਈਏ ਤੇ ਫਿਰ ਅੱਗੇ ਮਿੱਤਰ ਪਿਆਰਾ ਆਉਂਦਾ, ਉਹਨੂੰ ਮਿਲਣਾ। ਉਹ ਵੀ ਰਸਤੇ 'ਚ ਨੰਦੇੜ ਸਾਹਿਬ ਤੋਂ ਰਾਤ ਚੱਲਿਆ ਸੀ ਤੇ ਰਾਤ 11-12 ਵਜੇ ਸੌਂ ਗਿਆ ਉਹ ਬਾਰਡਰ ਦੇ ਕੋਲੇ। ਉਹਨੇ ਵੀ ਉਧਰੋਂ ਤੁਰ ਪੈਣਾ, ਇੱਧਰੋਂ ਅਸੀਂ ਤੁਰ ਪੈਣਾ, ਕਿਤੇ ਰਾਹ 'ਚ ਮਿਲਾਂਗੇ। ਦਿਖਾਉਣੇ ਆ ਤੁਹਾਨੂੰ ਵੀਡੀਓ 'ਚ ਮਿੱਤਰ ਪਿਆਰਾ। ਤੇ ਬਾਕੀ ਰੋਡ ਜੀ ਵਿਜੇਵਾੜਾ ਹੈਦਰਾਬਾਦ ਰੋਡ, ਜਿਹਨੂੰ ਕਹਿੰਦੇ ਆ ਗਦਰ ਬੰਬ ਰੋਡ ਆ, ਬੰਬ ਪੂਰਾ ਸਿਰਾ ਰੋਡ ਆ ਜੀ। ਗੁੱਡ ਮਾਰਨਿੰਗ। 7:30 ਹੋਣ ਵਾਲੇ ਆ ਤੇ ਆ ਵੜੇ ਅਸੀਂ ਤਕਰੀਬਨ ਵਿਜੇਵਾੜਾ। ਨਾ ਗਲਤੀ ਬੋਲੀ ਜਾਂਦਾ ਯਾਰ, ਨੀਂਦੇ ਆ ਰਾਤ ਦੇ। ਆ ਵੜੇ ਅਸੀਂ ਹੈਦਰਾਬਾਦ, ਬਾਈਪਾਸ ਰਹਿ ਗਿਆ ਇੱਥੋਂ ਅੱਧਾ ਕੁ ਕਿਲੋਮੀਟਰ। ਤੇ ਇੱਥੇ ਹੁਣ ਚਾਹ ਪਾਣੀ ਪੀਣਾ ਸੀ, ਨਾਲੇ ਟਾਇਰਾਂ ਨੂੰ ਹਵਾ ਲਵਾਉਣੀ ਸੀ। ਚਾਹ ਇਹਦੇ ਪੀ ਲਈ, ਚਾਹ ਠੰਡਾ ਤੱਤਾ ਹਿੱਲ ਰੈੱਡ ਬਾਲ ਸਭ ਕੁਝ ਸੀਗਾ ਇਹਦੇ ਕੋਲੇ। ਤੇ ਬਾਕੀ ਆ ਸਮਾਨ ਦੇਖਣਾ ਸੀਗਾ, ਮਾਲ ਵੀ ਪੂਰਾ ਸੈੱਟ ਹੋਇਆ ਕਿ ਨਹੀਂ। ਹਾਈਟ ਜ਼ਿਆਦਾ ਹੀ ਆ ਇਸ ਵਾਰ ਤੇ ਦਬਣ ਦਾ ਕੋਈ ਚਾਂਸ ਨਹੀਂ ਹੈਗਾ। ਆਹ ਬੈਲਟਾਂ ਵਾਲਾ ਥੋੜਾ ਜਿਹਾ ਦਬਿਆ, ਬਾਕੀ ਮੂਹਰਿਓਂ ਤਾਂ ਉੱਕਣੀ ਆ। ਤਕਰੀਬਨ 14.5 15 ਦੇ ਕਰੀਬ ਹਾਈਟ ਆ। ਬਾਕੀ ਚਲੋ ਪ੍ਰਮਾਤਮਾ ਸੁੱਖ ਸ਼ਾਂਤੀ ਨਾਲ ਧੁਰ ਲਾ ਦੇਵੇ ਪੰਜਾਬ ਤੱਕ। ਲਓ ਜੀ ਆ ਚੜੇ outer ring road, Nehru outer ring road Hyderabad.
ਇੱਥੋਂ ਹੁਣ ਬਾਹਰ ਬਾਹਰ ਦੀ ਨਿਕਲ ਜਾਂਗੇ ਮੇਰੇ ਹਿਸਾਬ ਨਾਲ ਨੰਦੇੜ ਸਾਹਿਬ ਵਾਲੇ ਰੋਡ ਦੇ ਉੱਤੇ, ਜਿਹੜਾ ਬਾਰਡਰ ਨੂੰ ਜਾਂਦਾ, ਤੇ ਵਰੰਗਲ ਨਾਗਪੁਰ ਵਾਲਾ ਰੋਡ ਮੁੰਬਈ ਸਿੱਧਾ ਆ ਕੇ ਬੋਰਡ, ਤੇ ਆਪਾਂ ਤਾਂ ਸਿੱਧਾ ਹੀ ਜਾਣਾ ਫਿਲਹਾਲ। ਜਾਣੀ ਤੁਹਾਨੂੰ ਰੋਡ ਦਿਖਾ ਰਿਹਾ ਵੀ ਰੋਡ ਐਡਾ ਘੈਂਟ ਆ ਇਹ ਆਊਟਰ ਰਿੰਗ ਰੋਡ ਆ। ਜਿੰਨਾ ਰੋਡ ਇੱਧਰ ਆ ਇੰਨਾ ਹੀ ਉਹ ਪਰਲੀ ਸਾਈਡ ਆ। ਇਹਦੀ ਖਾਸੀਅਤ ਕੀ ਆ, ਜਿਹੜਾ ਇਹਦਾ ਸਰਵਿਸ ਰੋਡ ਆ, ਆ ਵਿਚਾਲੇ ਦਰਖਤ ਆ, ਨਾਲ ਇਹਦੇ ਵਿੱਚ ਦੀ ਇੱਕ ਟਨਲ ਬਣਾਈ ਹੋਈ ਆ, ਨਹਿਰ ਦੇ ਪਰਲੇ ਪਾਸੇ ਸਰਵਿਸ ਰੋਡ ਆ। ਇਹੀ ਸੇਮ ਚੀਜ਼ ਉਧਰਲੇ ਪਾਸੇ ਆ। ਬਹੁਤ ਸੋਹਣਾ ਰੋਡ ਬਣਾਇਆ ਹੈ। Nehru outer ring road Hyderabad, ਲਾਜਵਾਬ ਲੋਕੇਸ਼ਨ ਹੈ। ਇਹ ਤੋਂ ਹੀ ਨਹੀਂ ਦਿਲ ਭਰਦਾ ਰਿੰਗ ਰੋਡ ਤੋਂ। ਮੈਂ ਜਦੋਂ ਦਾ ਰਿੰਗ ਰੋਡ ਤੇ ਚੜ੍ਹਿਆ ਦਿਲ ਕਰਦਾ ਸੀ ਵੀ ਬ੍ਰੇਕ ਲਾਈਏ। ਤੁਸੀਂ ਆਹ ਵਿਊ ਦੇਖੋ ਨਾ ਜਿਹੜਾ ਜੰਗਲ ਦਾ, ਵਾਹ ਕਿਆ ਲਾਜਵਾਬ ਵਿਊ ਆ। ਆਪਾਂ ਬ੍ਰੇਕ ਮਾਰ ਲਏ ਤੇ ਆਹ ਦਾ ਬਾਈਪਾਸ ਜੀ, ਜਿੱਥੋਂ ਅਸੀਂ ਮੁੜੇ ਸੀ ਉਹ ਤਕਰੀਬਨ ਮੀਟਰ ਦੇ ਹਿਸਾਬ ਨਾਲ ਕਿੰਨਾ ਹੋ ਗਿਆ ਇੱਧਰ ਨੇ ਕਿ 100 ਕਿਲੋਮੀਟਰ ਪੂਰਾ ਪੈ ਗਿਆ ਜੀ। ਦੇਖ ਲਓ, ਅੱਧਾ ਕਹਿ ਸਕਦੇ ਆ ਇਹਨੂੰ, ਕਿਉਂਕਿ ਅਸੀਂ ਰਾਈਟ ਸਾਈਡ ਨੂੰ ਟਰਨ ਹੋਏ ਆ ਤੇ ਲੈਫਟ ਦੀ ਵੀ ਬਾਈਪਾਸ ਘੁੰਮਦਾ ਆ। ਦੇਖ ਲਓ ਵੀ ਕਿੰਨਾ ਲੰਬਾ ਬਾਈਪਾਸ ਹੈ ਹੈਦਰਾਬਾਦ ਦਾ। ਅਸੀਂ ਸਮਝ ਲਓ ਵੀ ਹਾਫ ਬਾਈਪਾਸ ਘੁੰਮੇ ਆ ਤੇ 100 ਕਿਲੋਮੀਟਰ ਪੂਰਾ ਡਨ ਹੋ ਗਿਆ। ਹੁਣ ਆਹ ਰੋਡ ਫੜਨਾ ਹੈਗਾ ਜੀ। ਧੰਨਵਾਦ। ਸਿਸਟਮ ਉਹੀ ਆ ਜੀ ਟੋਲਾਂ ਦਾ ਜਿਹੜਾ ਹੈ, ਆਪਾਂ ਸਿੱਧੇ ਹੀ ਜਾਣਾ, ਇੱਧਰਲੀ ਸਾਈਡ ਨੂੰ ਲਹਾਂਗੇ ਜਾਣੀ ਉਹ ਉਹਦੇ ਮੁੰਬਈ ਵਾਲਾ ਬੋਰਡ। ਤੇ ਇਹ ਸਿਸਟਮ ਉਹੀ ਆ ਜੀ ਜਿੱਦਾਂ ਮਤਲਬ ਆਪਣੇ ਵੀ ਹੁਣ ਭਾਰਤਮਾਲਾ ਦੇ ਰੋਡਾਂ ਦੇ ਗਲਾਈ ਜੀ ਬਣ ਕੇ ਵੀ ਜਿੱਥੋਂ ਉੱਤਰ ਕੇ ਚੜ੍ਹ ਕੇ ਘੁੰਮ ਕੇ ਰਿੰਗ ਰੋਡ ਵਾਂਗੂ ਵੀ ਮਤਲਬ ਘੁੰਮ ਕੇ ਰਿੰਗ ਦੇ ਵਿੱਚ ਫਿਰ ਆਪਾਂ ਹਾਈਵੇ ਤੇ ਚੜ੍ਹਦੇ ਹਾਂ ਜਾਂ ਲਹਿੰਦੇ ਹਾਂ, ਫਿਰ ਟੋਲ ਕੱਟਿਆ ਜਾਂਦਾ। ਹੁਣ ਇਹ ਅਸੀਂ ਸਮਝ ਲਓ ਵੀ 100 ਕਿਲੋਮੀਟਰ ਪਹਿਲਾਂ ਸਕੈਨ ਹੋ ਕੇ ਗੱਡੀ ਚੜ੍ਹੀ ਸੀ, ਹੁਣ ਇੱਥੇ ਟੋਲ ਇਕੱਠਾ ਕੱਟਿਆ ਜਾਊਗਾ। ਆਹ ਰੋਡ ਜਿਹੜਾ ਹੈਦਰਾਬਾਦ ਤੋਂ ਨੰਦੇੜ ਸਾਹਿਬ ਲਈ ਚੜ੍ਹਿਆ ਰੋਡ, ਇਹ ਹੈਗਾ ਇੱਥੋਂ 212 ਕਿਲੋਮੀਟਰ ਨੰਦੇੜ ਸਾਹਿਬ, ਜੋ ਕਿ 22 ਕਿਲੋਮੀਟਰ। ਇਹ ਵੀ ਰੋਡ ਸੋਹਣਾ ਬਣਿਆ ਹੋਇਆ ਜੀ। ਮਤਲਬ ਮਹਾਰਾਸ਼ਟਰ ਦੇ ਵਿੱਚ ਤਾਂ ਵਾਕਿਆ ਹੀ ਸਾਰੇ ਰੋਡ ਆਲ ਇੰਡੀਆ ਨਾਲੋਂ ਪਲੱਸ 'ਚ ਹੀ ਨੇ, ਤੇ ਇਹ ਰੋਡ ਵੀ ਦਿਲ ਖੁਸ਼ ਕਰਦਾ ਜੀ। ਮਤਲਬ ਸੁੰਨਸਾਨ ਰੋਡ ਆ, ਕਿਉਂਕਿ ਖੁੱਲ੍ਹਾ ਡੁੱਲਾ ਰੋਡ ਆ, ਗੱਡੀ ਆਉਂਦੀ ਆ ਗੋਲੀ ਵਾਂਗੂ ਨਾਲ ਦੀ ਲੰਘ ਜਾਂਦੀ ਆ, ਆਪਦੀ ਆਪਦੀ ਸਪੀਡ ਤੇ ਜਾਂਦੇ ਆ ਲੋਕ। ਜਾਣੀ ਰੋਡ ਖੁੱਲ੍ਹਾ ਡੁੱਲਾ ਜੀ ਤੇ ਬਿਨਾਂ ਟ੍ਰੈਫਿਕ ਵਾਲਾ। ਬਾਕੀ ਅੱਗੇ ਦਾ ਦੇਖਦੇ ਆ ਜਾ ਕੇ ਕੀ ਮਾਹੌਲ ਆਉਂਦਾ, ਧੁਰ ਤੱਕ ਇਹੀ ਜਾਂਦਾ ਜਾਂ ਰੋਡ ਬਦਲਦਾ।
ਥੱਲੇ ਸ਼ਹਿਰ ਪਿੰਡ ਵੱਲੋਂ ਇਹ ਆ ਕੇ ਮਿਲਦਾ ਨਾਲ ਸਰਵਿਸ। ਦੁਪਹਿਰ ਦੀ ਤੇ ਸਵੇਰ ਦੀ ਰੋਟੀ ਖਾਣ ਲੱਗੇ ਆ ਇਕੱਠੇ ਹੋ, ਦਾਲ ਲਵਾ ਲਈ ਆ ਤੇ ਨਾ ਹੈਦਰਾਬਾਦ ਤੋਂ ਅੱਗੇ ਆ, ਜੋਗੀ ਪੀਠ ਵੀ ਲੰਘਿਆ ਏ। ਤੇ ਆ ਜਾਓ ਜਿਹਨੇ ਜਿਹਨੇ ਖਾਣੀ ਆ ਮਿੱਤਰੋ ਪਿਆਰਿਓ।
ਅੱਗੇ ਲਾਤੀ ਆਪਾਂ ਜੀ।
ਮਿੱਤਰੋ ਪਿਆਰਿਓ, ਕੀ ਹਾਲ ਚਾਲ ਨੇ? ਆਪਾਂ ਖੜੇ ਆ ਬਈ ਸਾਂਗਾਰੜੀ, ਹੈਦਰਾਬਾਦ ਪਾਰ ਕਰ ਲਿਆ ਸੀ ਤੇ ਉਹ ਤੋਂ ਬਾਅਦ ਫਿਰ ਰੋਟੀ ਖਾਣ ਰੁਕੇ ਸੀ ਤੇ ਨਿੱਕਾ ਕਹਿੰਦਾ ਨੀਂਦ ਆਉਂਦੀ ਆ, ਤੇ ਆਪਾਂ ਇੱਧਰ ਦੀ ਆਏ ਵੀ ਤਾਂ ਹੀ ਸੀ, ਤੁਹਾਨੂੰ ਦੱਸਿਆ ਸੀ ਵੀ ਭਰਾ ਨੇ ਆਉਣਾ ਇੱਧਰ ਦੀ, ਮਿਲਣਾ ਸੀ ਅਸੀਂ। ਭਰਾ ਹੁਣੀ ਪਹੁੰਚ ਗਏ ਆ, ਮਿਲਾਉਂਦੇ ਆ ਤੁਹਾਨੂੰ, ਕਰਾਉਂਦੇ ਆ ਗੱਲਬਾਤ। ਅਸੀਂ ਬੈਠੇ ਸੀ, ਅੱਧਾ ਘੰਟਾ ਹੋ ਗਿਆ, ਰੌਣਕ ਮੇਲਾ ਲੱਗਿਆ ਹੋਇਆ, ਚਾਹ ਪਾਰਟੀ ਚੱਲ ਰਹੀ ਆ ਤੇ ਮਿਲਾਉਂਦੇ ਆ ਤੁਹਾਨੂੰ ਬਾਈ ਉਹਨਾਂ ਨਾਲ। ਬਾਈ ਆਪਣਾ ਕਾਕਾ ਬਾਈ
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਆਹ ਬਾਈ ਜੀ ਆਪਣੇ ਵੱਡੇ ਭਾਈ,
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
SPM company ਦੇ।
ਤੇ ਇਹ ਵੀਰ ਆਪਣੇ ਜਾਣੀ ਫੁੱਲ ਪਿਆਰ ਆ ਇਹਨਾਂ ਨਾਲ। ਹੁਣ ਦੇਖ ਲਓ ਵੀ ਆਪਾਂ ਉਧਰ ਦੀ ਜਾਣਾ ਸੀ ਨਿਰਮਲ ਵੱਲ ਦੀ, ਸਿਰਫ ਇਹਨਾਂ ਨੂੰ ਮਿਲਣ ਦੀ ਖਾਤਰ ਆਪਾਂ ਹੈਦਰਾਬਾਦ ਵਾਲਾ ਰੋਡ ਫੜ ਲਿਆ ਤੇ ਹੁਣ ਬੈਠੇ ਆ। ਹੋਰ ਕੀ ਹਾਲ ਚਾਲ ਨੇ ਵੀਰ ਦੇ?
ਠੀਕ ਠਾਕ, ਵਧੀਆ ਬਾਈ।
ਹੈਂ ਵਧੀਆ, ਪੂਰੀ ਕਾਟੋ ਫੁੱਲਾਂ ਤੇ।
ਹਾਂ ਹਾਂ, ਵਧੀਆ ਵਧੀਆ, ਐਨ ਫੁੱਲਾਂ ਦੇ ਕਾਂਟੇ।
ਤੇ ਹੁਣ ਫਿਰ ਇੱਥੇ ਦਾ ਹੀ ਆ ਮਾਲ?
ਹੈਦਰਾਬਾਦ, ਹੈਦਰਾਬਾਦ,
ਜੇ ਨਾ ਮਿਲੇ ਤੇਰੀ ਕਾਟੋ ਘੰਟਿਆਂ 'ਚ ਫਸ ਜਾਣੀ ਸੀ।
ਹੈਦਰਾਬਾਦ ਦਾ ਗੱਲ ਹੀ ਕਰਨੀ।
ਸਹੀ ਗੱਲ। ਹਾਂਜੀ ਮਿੱਤਰੋ ਪਿਆਰਿਓ, ਆ ਬੈਠਾ ਭਰਾ ਆਪਣਾ ਕਾਕਾ ਸਿਓ, ਇਹਦੇ ਕਰਕੇ ਫਿਰ ਉਧਰਲਾ ਰੂਟ ਛੱਡ ਕੇ ਮਿਲਣਾ ਸੀ, ਕਿਉਂਕਿ ਸਾਨੂੰ ਮਿਲਣ ਨੂੰ ਨਾ 2-3 ਮਹੀਨੇ ਹੋ ਗਏ, ਕੁਦਰਤੀ ਫੋਨ ਤੇ ਗੱਲ ਹੁੰਦੀ ਰਹਿੰਦੀ ਆ, ਮੇਲੇ ਨਹੀਂ ਕਦੇ ਹੋਏ ਤੇ ਯਾਰੀ ਹੁੰਦੀ ਆ, ਫਿਰ ਇਸੇ ਕਰਕੇ ਇੱਧਰ ਨੂੰ ਆ ਗਏ।
ਬਸ ਬਸ ਮਿਲਣੇ ਚੱਕਰ 'ਚ ਇੱਧਰ ਆਏ ਆ।
ਤੇ ਤਾਂ ਹੀ ਤੁਹਾਨੂੰ ਕੱਲ੍ਹ ਰਾਤ ਵਾਲੇ ਬਲੌਗ 'ਚ ਵੀ ਦੱਸਿਆ ਸੀ ਵੀ ਕੋਈ ਕਾਰਨ ਆ ਜਿਹਦੇ ਕਰਕੇ ਆਪਾਂ ਬਰੰਗਲ ਤੇ ਨਿਰਮਲ ਹੋ ਕੇ ਨਹੀਂ ਚੱਲੇ, ਵਾਪਸ ਹੈਦਰਾਬਾਦ ਹੋ ਕੇ ਚੱਲੇ ਆ। ਹੋਰ ਬਾਈ ਕਾਕੇ ਸੁਣਾ, ਕਿਵੇਂ ਆ ਫਿਰ ਪੰਜਾਬ ਦੇ ਹਾਲਾਤ?
ਬਸ ਵਧੀਆ ਵਧੀਆ ਵਧੀਆ, ਸਭ ਠੀਕ ਠਾਕ ਆ ਸਭ। ਗਰਮੀ ਵਾਧੂ ਪੈ ਰਹੀ ਆ।
ਅਸੀਂ ਤਾਂ ਬੁੜੇ ਹੋ ਗਏ ਕੀ 6 ਤਰੀਕ ਦਾ ਪਿੰਡੋਂ ਆਇਆ ਹਾਂ।
ਹਾਂ ਹਾਂ, ਤੇ ਬੜਾ ਟਾਈਮ ਲੱਗ ਗਿਆ ਗੱਡੀ ਨੂੰ।
ਹੋਰ ਉਹਨੂੰ ਤਾਂ 2 ਗੇੜੇ ਲੱਗਣੇ ਸੀ। ਮੈਂ ਤਾਂ ਪੁੱਛਦਾ ਵੀ ਪੰਜਾਬ ਸਹੀ ਆ?
ਹੋਰ ਯਾਰ, ਪੰਜਾਬ ਦਾ ਸਹੀ ਆ, ਪੰਜਾਬ ਨੂੰ ਕੁਝ ਨਹੀਂ ਹੋ ਚੱਲਿਆ, ਪੰਜਾਬ ਸਹੀ, ਗਰਮੀ ਪੈ ਰਹੀ ਆ।
ਠੀਕ ਆ, ਕਿਉਂਕਿ ਸਾਡੇ ਜਾਂਦਿਆਂ ਨੂੰ ਤਾਂ ਮੈਨੂੰ ਲੱਗਦਾ ਜਵਾਕ ਮੈਂ ਛੋਟੇ ਛੋਟੇ ਛੱਡ ਕੇ ਆਇਆ ਸੀ, ਹੋ ਸਕਦਾ ਵੱਡੇ ਹੋ ਗਏ
ਜਵਾਬ ਵੀ ਸਹੀ ਆ, ਸਹੀ ਆ।
ਹੈਂ।
ਹਾਂ
ਤੇ ਹੋਰ ਕਿਵੇਂ ਰਿਹਾ ਮਗਰ ਇੱਧਰ ਸਫ਼ਰ ਠੀਕ ਸੀ?
ਬਸ ਠੀਕ ਆ। ਕੱਲ ਦਾ ਮੀਂਹ ਪੈ ਰਿਹਾ 2 ਦਿਨ ਲਗਾਤਾਰ ਮਹਾਰਾਸ਼ਟਰ, ਠੰਡਾ ਮੌਸਮ ਵਧੀਆ ਠੰਡਾ ਹੋਇਆ ਵਾ।
ਅੱਛਾ, ਠੰਡਾ ਜਾਣੀ ਮਾਹੌਲ। ਹੁਣ ਅਸੀਂ ਮਿੱਤਰੋ ਖੜੇ ਆ ਹੈਦਰਾਬਾਦ ਪਾਰ ਕਰਕੇ, ਇਹ ਗਾਹਾਂ ਢਾਬਾ ਜਿਹਾ ਆਉਂਦਾ ਇੱਕ ਜੋਗੀਪੇਟ, ਜੋਗੀਪੇਟ ਖੜੇ ਆ ਅਸੀਂ।
ਨਜ਼ਾਰੇ ਜੋਗੀ ਪੇਟ
ਤੇ ਇਦੋਂ ਬਾਅਦ ਫਿਰ ਹੁਣ ਅਸੀਂ ਨਿਕਲਾਂਗੇ ਇੱਧਰ ਨੂੰ, ਕੋਸ਼ਿਸ਼ ਆ ਵੀ ਜੇ ਟਾਈਮ ਨਾਲ ਪਹੁੰਚ ਗਏ ਤਾਂ ਅੱਗੇ ਨਿਕਲਾਂਗੇ ਬਾਬਾ ਜੀ ਕੋਲੇ ਬਾਲਾਪੁਰ, ਨਹੀਂ ਫਿਰ ਜਹਾਜ਼ ਵਾਲੇ ਬਾਬੇ ਦੇ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਰੈਸਟ ਕਰਾਂਗੇ, ਫਿਰ ਕੱਲ੍ਹ ਨੂੰ ਰਾਤ ਤੱਕ ਉੱਥੇ ਰੁਕਾਂਗੇ, ਕਿਉਂਕਿ ਦਿਨੇ ਤਾਂ ਚੱਲਣਾ ਹੈ ਨਹੀਂ।
ਜਾ ਬਾਬੇ ਟਾਈਮ ਤੇ ਅਸੀਂ ਪਹੁੰਚਣਾ 11 ਕੁ ਵਜੇ ਤੱਕ। ਤੇ
ਮਿੱਤਰੋ ਹੈਦਰਾਬਾਦ ਤੋਂ ਤਕਰੀਬਨ ਅਸੀਂ 50 ਕਿਲੋਮੀਟਰ ਆ ਗਏ ਤੇ ਜ਼ਿਆਦਾ ਆ ਗਏ ਹੋਵਾਂਗੇ, 60-70 ਆ ਗਏ ਹੋਵਾਂਗੇ, 64 ਆ ਗਏ। ਤੇ ਇੱਥੇ ਮਤਲਬ ਤੁਹਾਨੂੰ ਇਹ ਰੋਡ ਦਿਖਾਉਣਾ, ਇਹ ਰੋਡ ਉਹ ਆ ਜਿਹੜਾ ਨੰਦੇੜ ਸਾਹਿਬ ਨੂੰ ਜਾਂਦਾ। ਤਕਰੀਬਨ 80% 70% ਰੋਡ ਇਦਾਂ ਦਾ ਹੀ ਦੱਸਦੇ ਆ। ਖੁੱਲ੍ਹਾ ਡੁੱਲਾ ਸਾਫ਼ ਨਵਾਂ ਰੋਡ ਆ। ਥੋੜ੍ਹਾ ਜਿਹਾ ਨੇੜੇ ਜਾ ਕੇ 25-30 ਕਿਲੋਮੀਟਰ ਸਿੰਗਲ ਆਉਂਦਾ, ਪਰ ਹੈ ਉਹ ਵੀ ਕਹਿੰਦੇ ਠੀਕ ਆ ਵੀ ਜ਼ਿਆਦਾ ਟੁੱਟਿਆ ਨਹੀਂ ਹੋਇਆ। ਦਿਖਾਉਣ ਵਾਲੀ ਚੀਜ਼ ਇਹ ਆ, ਇਹਦੇ 'ਚ ਕਹਿੰਦੇ ਵੀ ਸ਼ਾਮ ਨੂੰ ਥੋੜ੍ਹਾ ਜਿਹਾ ਲਾਈਟਾਂ ਲੱਗੀਆਂ ਚ, ਕਿਉਂਕਿ ਗੱਡੀ ਬਹੁਤ ਘੱਟ ਆ, ਸਾਨੂੰ ਹਲੇ ਤੱਕ ਕੋਈ ਗੱਡੀ ਨਹੀਂ ਮਿਲੀ। ਪਹਿਲੇ ਟਾਈਮ 'ਚ ਸਾਰੇ ਲੰਘ ਜਾਂਦੇ ਆ, ਅਸੀਂ ਲੇਟ ਆ। ਹਜੇ ਸਾਡਾ ਤਕਰੀਬਨ 175-200 ਕਿਲੋਮੀਟਰ ਰਹਿੰਦਾ, 5 ਵੱਜ ਗਏ ਆ। ਤੇ ਇਹ ਜਾਣੀ ਸਫ਼ਰ ਗੱਡੀਆਂ ਵਾਲੇ ਸਾਰੇ ਨਿਬੇੜ ਲੈਂਦੇ ਆ। ਚਲੋ ਮੈਨੂੰ ਪਤਾ ਨਹੀਂ ਸੀਗਾ, ਹੁਣ ਉਹਨਾਂ ਨੇ ਦੱਸਿਆ, ਫਿਰ ਅਸੀਂ ਖਿੱਚਤੀ ਜਦੀ ਗੱਡੀ। ਤੇ ਤੂੰ ਰੋਡ ਵਧੀਆ, ਜਾਣੀ ਲੁੱਟ ਖੋਹ ਤਾਂ ਨਹੀਂ ਕਹਿੰਦੇ ਕਿਤੇ ਸੁਣੀ ਹੈਗੀ ਵੀ ਜਾਣੀ ਉਹ ਜਿਹੜੇ ਮੋਟਰਸਾਈਕਲਾਂ ਵਾਲੇ, ਕਾਰਾਂ ਵਾਲੇ ਲਗਾੜੇ ਤੰਗ ਕਰਨ ਲੱਗਦੇ ਆ, ਉਹ ਲੱਗਦੇ ਆ ਰਾਤ ਨੂੰ ਕਿਸੇ ਕਿਸੇ ਦੇ। ਆਹ ਪਹਾੜੀਆਂ ਵਿੱਚ ਵਿੱਚ ਆਉਂਦੀਆਂ ਨੇ ਇਹ, ਜਿਵੇਂ ਹਾਂ ਕੁਦਰਤ ਦੇ ਰੰਗ ਨੇ ਉਸ ਦਾਤੇ ਦੇ, ਇਹ ਕਲਾਕਾਰੀ ਕੋਈ ਨਹੀਂ ਕਰ ਸਕਦਾ ਉੱਪਰ ਵਾਲੇ ਤੋਂ ਬਿਨਾਂ। ਤੇ ਕੋਈ ਚੀਜ਼ ਹੈਗੀ ਆ ਪਾਣੀ, ਹਾਂਜੀ, ਇਹ ਕੁਦਰਤ ਹੋਣ ਵਾਲਾ ਬਣਾਇਆ ਨਹੀਂ ਹੋਇਆ ਛੱਪੜ ਇਹ, ਕਿਉਂਕਿ ਉਹਦੇ ਸਾਈਡਾਂ ਤੋਂ ਜਿਹੜੇ ਐਂਡ ਨੇ ਕਿਨਾਰੇ ਆ, ਉਹ ਕੁਦਰਤੀ ਤੌਰ ਵਾਂਗੂ ਦਿਖ ਰਹੇ ਆ। ਰੋਡ ਦੀ ਮਹਾਰਾਜ ਬਹਿ ਜਾ ਬਹਿ ਜਾ ਹੀ ਆ, ਜਿਵੇਂ ਕਹਿੰਦੇ ਹੁੰਦੇ ਆ ਕਿਆ ਬਾਤਾਂ ਹੀ ਆ। 6 ਵੱਜ ਚੱਲੇ ਆ ਤੇ ਅਸੀਂ ਇੱਕ ਸ਼ਹਿਰ ਆਉਂਦਾ ਵਿਚਾਲੇ ਪਿੱਤਲਮ ਪਾਰ ਕਰ ਰਹੇ ਆ। ਤੇ ਅੱਗੇ ਜਿਹੜੀ ਆਪਣੀ ਬਾਟ ਤਕਰੀਬਨ 150 ਤੋਂ ਘੱਟ ਰਹਿ ਗਈ ਹੋਣੀ ਆ ਨੰਦੇੜ ਸਾਹਿਬ ਦੀ। ਪਰਮਾਤਮਾ ਰੱਖੇ ਜਾਣੀ ਸਹੀ ਟਾਈਮ ਤੇ ਜਾ ਪਹੁੰਚ ਕੇ ਪਹਿਲੇ ਪਹਿਰ ਰਾਤ ਦੇ, ਫੇਰ ਅੱਗੇ ਦਾ ਦੇਖਾਂਗੇ ਕੀ ਬਣਦਾ। ਉਹ ਵਿਊ ਦੇਖੋ ਕਿੰਨਾ ਘੈਂਟ ਬਣ ਰਿਹਾ ਸੂਰਜ ਦਾ। ਜਾ ਰਹੇ ਆ ਸੂਰਜ ਦੇਵਤਾ ਜੀ, ਜਾਂਦੇ ਜਾਂਦਿਆਂ ਦਾ ਵਿਊ ਆ ਗਿਆ ਆਪਣੀ ਨਜ਼ਰ। ਬਹੁਤ ਘੈਂਟ ਵਿਊ ਬਣ ਰਿਹਾ ਬਾਈ, ਜਿਹੜਾ ਅੱਖਾਂ ਨਾਲ ਦੇਖਣਾ ਹੁੰਦਾ ਬਾਈ ਉਹ ਬਸ ਦੇਖਣ ਵਾਲੇ ਬੰਦੇ ਨੂੰ ਹੀ ਪਤਾ ਹੁੰਦਾ। ਆਨੰਦ ਹੀ ਆਨੰਦ, ਕਿਆ ਘੈਂਟ ਵਿਊ ਆ।
ਸੂਰਜ ਦੇਵਤਾ ਦਾ। ਵਾਹ, ਕਦੇ ਰੋਡ ਦੇ ਰਾਈਟ ਸਾਈਡ ਬਣ ਜਾਂਦਾ, ਕਦੇ ਲੈਫਟ ਸਾਈਡ ਬਣ ਜਾਂਦਾ। ਅਸਲ ਦੇ ਵਿੱਚ ਰੋਡ ਸਾਡਾ ਹੀ ਘੁੰਮ ਰਿਹਾ। ਇਹ ਪੂਰਾ ਜੀ ਇਹ ਫੋਰੈਸਟ ਏਰੀਆ, ਤੇਲੰਗਾਨਾ ਦਾ ਲਾਸਟ ਜਿਹਾ ਏਰੀਆ, ਪਤਲਮ ਤੋਂ ਬਾਅਦ ਆਉਂਦਾ ਇਹ, ਵਿਚਕੁੰਡਾ ਤੋਂ ਪਹਿਲਾਂ। ਇਹ ਟੋਟਲੀ ਫੋਰੈਸਟ ਦੇ ਵਿੱਚ ਦੀ ਇਹ ਰਸਤਾ ਕੱਢਿਆ ਗਿਆ ਤੇ ਇਹ ਸਾਰਾ ਪੂਰਾ ਸੰਘਣਾ ਜੰਗਲ। ਇਹਦੀ ਜਿਹੜੀ, ਕਿਉਂਕਿ ਜਿਹੜੇ ਰੋਡ ਬਣੇ ਨੇ ਇਹ, ਇਹਨਾਂ ਨੂੰ ਕੱਟ ਕੇ, ਇੱਥੇ ਲੁੱਟਾਂ ਖੋਹਾਂ ਜ਼ਿਆਦਾ ਹੁੰਦੀਆਂ ਸੀ ਪਹਿਲਾਂ, ਉਸ ਕਰਕੇ ਇਹ ਰੋਡ ਬਣਾਏ ਗਏ ਡਬਲ, ਪਰ ਫੇਰ ਵੀ ਇਹ ਰਾਤ ਟਾਈਮ ਚੱਲਣ ਵਾਲੇ ਰੋਡ ਨਹੀਂ ਹੈਗੇ। ਇਹ ਹੈਗਾ ਜੀ ਵਿਚਕੁੰਡਾ ਤੋਂ ਪਹਿਲਾਂ ਆਉਂਦਾ ਟੋਟਲ ਜੰਗਲ, ਟੋਟਲ ਪੂਰਾ ਸੰਘਣਾ ਜੰਗਲ ਹੈ। ਇਹ ਜਾਨਵਰ ਹੈਗੇ ਆ ਇੱਥੇ, ਕਿਉਂਕਿ ਜਗ੍ਹਾ ਜਗ੍ਹਾ ਤੇ ਬੋਰਡ ਲੱਗੇ ਹੋਏ ਨੇ। ਆਹ ਕੁਛ ਜਗ੍ਹਾ ਤੋਂ ਜਿੱਥੇ ਲੈਂਡ ਸਲਾਈਡ ਹੁੰਦੇ ਆ, ਇਹ ਲੈਂਡ ਸਲਾਈਡ ਵਾਲੇ ਏਰੀਏ ਨੇ, ਇਹਨਾਂ ਦੇ ਵਿੱਚੋਂ ਆ ਰੋਡ ਜਾਂਦੇ ਆ ਅੰਦਰ। ਜੀ ਮਿੱਤਰੋ, ਨਰਸੀ ਦੇ ਕੋਲੇ ਆ ਗਏ ਤੇ 9 ਵੱਜ ਗਏ। ਇੱਥੋਂ ਗਾਹਾਂ ਨੰਦੇੜ ਸਾਹਿਬ ਤਕਰੀਬਨ 50 ਪਲੱਸ ਰਹਿ ਜਾਂਦਾ। ਤੇ ਮੀਂਹ ਹੈਗਾ ਇੱਥੇ ਅੱਜ, ਮੌਸਮ ਠੰਡਾ ਕਰਤਾ ਰੱਬ ਨੇ, ਪਰ ਕਰਿਆ ਸ਼ਾਮ ਨੂੰ ਆ ਹੁਣੇ ਅੱਧਾ ਪੌਣਾ ਘੰਟਾ ਪਹਿਲਾਂ ਤੋਂ ਗਿੱਲੀ ਧਰਤੀ ਦਿਖਣ ਲੱਗੀ ਸੀ, ਕਣੀਆਂ ਹੁਣ 10 ਮਿੰਟ ਪਹਿਲਾਂ ਪਈਆਂ ਨੇ।